ਕਿ ਆਪਾਂ ਨੂੰ ਤਾਂ ਇਹੀ ਨਹੀਂ ਪਤਾ ਲੱਗਿਆ ਕਿ ਚੋਰੀ ਕੌਣ ਕਰੀ ਜਾਂਦਾ ਹੈ। ਆਪਾਂ ਤਾਂ ਆਪਸ 'ਚ ਹੀ ਸ਼ੱਕ ਕਰਨ ਲੱਗੇ ਇੱਕ ਦੂਜੇ ਤੇ, ਉਹ ਲੁੱਟੀ ਜਾਂਦਾ ਪਤਾ ਨਹੀਂ, ਭਾਈ ਨੂੰ ਭਾਈ ਤੇ ਸ਼ੱਕ ਹੋਈ ਜਾਂਦਾ, ਮੈਨੂੰ ਮੇਰਾ ਬਾਪੂ ਲੁੱਟੀ ਜਾਂਦਾ ਪਤਾ ਨਹੀਂ, ਬਾਪੂ ਨੂੰ ਪੁੱਤ ਤੇ ਸ਼ੱਕ ਹੁੰਦਾ, ਮੇਰਾ ਪੁੱਤ ਲੁੱਟੀ ਜਾਂਦਾ ਪਤਾ ਨਹੀਂ। ਉਹ ਇੱਕ ਪਿੰਡ ਦੇ ਵਿੱਚ ਮੱਝਾਂ ਚੋਰੀ, ਮੈਸਾਂ ਚੋਰੀ ਹੋਣ ਲੱਗ ਗਈਆਂ। ਇੱਕ ਦਿਨ ਇੱਕ ਮੈਂਸ ਚੋਰੀ ਹੋ ਗਈ, ਦੂਜੇ ਦਿਨ ਦੋ ਮੈਸਾਂ ਚੋਰੀ ਹੋ ਗਈਆਂ, ਤਿੰਨ ਮੈਸਾਂ ਚੋਰੀ ਹੋ ਗਈਆਂ। ਪਿੰਡ 'ਚ ਤਰਥੱਲੀ ਮੱਚ ਗਈ, ਮੈਸਾਂ ਦੀ ਚੋਰੀ ਹੋਣ ਲੱਗ ਗਈ। ਉਹ ਪਿੰਡ ਦੀ ਜੂਹ ਤੇ ਕੋਈ ਸਾਧੂ ਸੰਤ ਰਹਿੰਦਾ ਸੀ, ਮਹਾਤਮਾ, ਬੜੀ ਮਾਨਤਾ ਸੀ ਪਿੰਡ 'ਚ, ਆਲੇ ਦੁਆਲੇ ਪਿੰਡਾਂ 'ਚ ਵੀ। ਉਹਦੇ ਕੋਲ ਜਾਏ ਪਿੰਡ ਵਾਲੇ, ਕਹਿੰਦੇ ਜੀ ਮੈਸਾਂ ਚੋਰੀ ਹੋਣ ਲੱਗ ਗਈਆਂ ਬਾਬਾ ਜੀ, ਜਮੀ ਪੱਟੇ ਗਏ, ਬਲਕਾਰ ਦੀਆਂ ਹੋ ਚੋਰੀ, ਕੱਲ ਗੁਰਦੇਵ ਕੇ ਦੋ ਹੋ ਗਏ ਚੋਰੀ, ਕੀ ਕਰੀਏ ਦੱਸੋ ਇਹਦਾ ਕੀ ਕਰੀਏ? ਉਹ ਮਹਾਤਮਾ ਕਹਿੰਦਾ ਇੱਕ ਚਾਦਰ ਤਾਣ ਕੇ ਖੜ ਜਿਓ, ਚਾਰ ਜਾਣੇ ਚਾਦਰ ਦੇ ਪੱਲੇ ਫੜ ਲਿਓ, ਚਾਰੇ ਚਾਰੇ ਖੂੰਜੇ ਜਿਹੜੇ ਨੇ ਚਾਦਰ ਦੇ ਫੜ ਕੇ ਖੜ ਜਿਓ, ਥੱਲੋਂ ਦੀ ਸਾਰੇ ਪਿੰਡ ਨੂੰ ਲੰਘਾ ਦਿਓ। ਜਦੋਂ ਮੱਝਾਂ ਨੂੰ ਚੋਰੀ ਕਰਨ ਵਾਲੇ ਚਾਦਰ ਦੇ ਥੱਲੋਂ ਦੀ ਲੰਘਣਗੇ, ਉਹਨੂੰ ਦੌਰਾ ਪੈ ਜੂ, ਉੱਥੇ ਹੀ ਮਰ ਜਾਣਗੇ। ਗੁਰਦੁਆਰਾ ਸਾਹਿਬ ਦੇ ਸਪੀਕਰ 'ਚ ਅਨਾਉਂਸਮੈਂਟ ਕਰਤੀ ਵੀ ਭਾਈ ਇੱਥੋਂ ਤੂੰ ਚਾਦਰ ਥੱਲੋਂ ਦੀ ਲੰਘਣਾ ਪਊ। ਸਾਰਾ ਪਿੰਡ ਲੰਘਾਤਾ ਜੀ, ਕੋਈ ਨਹੀਂ ਮਰਿਆ। ਬੁੜੀਆਂ ਵੀ ਲੰਘਾਤੀਆਂ, ਕੋਈ ਨਹੀਂ ਮਰਿਆ। ਜਵਾਕ ਵੀ ਲੰਘਾਤੇ, ਕਿਸੇ ਨੂੰ ਦੌਰਾ ਨਹੀਂ ਪਿਆ। ਕਾਰਨ ਪਤਾ ਕੀ ਸੀ? ਜਿਹੜੇ ਮੱਝਾਂ ਚੋਰੀ ਕਰਨ ਵਾਲੇ ਸੀ ਉਹ ਤਾਂ ਚਾਰੇ ਜਣੇ ਚਾਦਰ ਫੜੀ ਖੜੇ ਸੀ। ਮਰੇ ਕੌਣ? ਚੋਰ ਤਾਂ ਚਾਦਰ ਫੜੀ ਖੜੇ ਆ। ਉਹ ਚਾਦਰ ਤਾਂ ਆਪਾਂ ਨੇ ਦੇਸ਼ ਦੀ ਚੋਰਾਂ ਨੂੰ ਫੜਾ ਰੱਖੀ ਹੈ। ਆਪਾਂ ਕਿੱਥੋਂ ਚੋਰ ਭਾਲੀ ਜਾਂਦੇ ਆ? ਇਮਾਨਦਾਰ ਲੋਕਾਂ ਨੂੰ ਦੇਸ਼ ਦੀ ਚਾਦਰ ਫੜਾਓ।